ਪਿਆ ਵੇ ਮੇਰਾ ਸਾਲਾ ਕਿਵੇਂ ਆ, ਜਿਵੇਂ ਮਾਨੀ ਦਾ ਮੁੰਡਾ ਹੁੰਦਾ। ਪਸ਼ੂ ਡੰਗਰ ਦਾ ਜਮਾਂ ਕੋਈ ਫਿਕਰ ਨਹੀਂਗਾ, ਸਾਰੀ ਦਿਹਾੜੀ ਪਿਓ ਨੂੰ ਗੋਲੇ ਲਾ ਰੱਖਦੇ ਆ ਇਹ। ਪਸ਼ੂਆਂ ਨੂੰ ਪੱਠੇ ਵੀ ਮੈਂ ਪਾਵਾਂ, ਦਿਹਾੜੀ ਵੀ ਮੈਂ ਜਾਵਾਂ, ਉਧਰੋਂ ਠੇਕੇਦਾਰ ਬੋਲਦਾ ਗਿਆ ਨੂੰ। ਪਿਓ ਨਾ ਇਹਨਾਂ ਨੂੰ ਨੇਕੜੂ। ਜੇ ਮੈਂ ਅੱਕ ਗਿਆ ਨਾ, ਮੈਂ ਸਾਰੀਆਂ ਵੇਚ ਦੇਣੀਆਂ। ਪਤਾ ਉਦੋਂ ਲੱਗੂਗਾ ਜਦੋਂ ਡੋਲਣਾ ਚੱਕ ਕੇ ਕਿਸੇ ਦੇ ਘਰੇ ਜਾਣਾ ਪਿਆ ਇਹਨਾਂ ਨੂੰ। ਉੱਠ ਕੇ ਪਾਣੀ ਪਿਆ ਲਈ ਮਾਵਾਂ ਨੂੰ, ਇੱਥੇ ਪਿਆ ਹੀ ਨਾ ਰਵੀਂ ਕਿਤੇ। ਮੈਂ ਚੱਲਿਆ ਪੱਠਿਆਂ ਨੂੰ।
ਪਿਆ ਦੇਣਾ, ਇਹਨਾਂ ਦਾ ਕਿਹੜਾ ਏਡੀ ਛੇਤੀ ਤਾਲੂਆ ਸੁੱਕਦਾ।
ਵੇ ਵੇ ਮੇਰਾ ਸਾਲਾ ਬੋਲਦਾ ਕਿਵੇਂ ਆ, ਕੰਮ ਕਹਿ ਦਈਏ ਗੋਲੀ ਵੱਜ ਜਾਂਦੀ ਆ, ਜਵਾਨ ਲੜਾਉਂਦਾ ਪਿਓ ਨਾਲ।
ਬਾਤ ਤਾਂ ਸਹੀ ਹੈ।
ਮੈਥੋਂ ਨਹੀਂ ਹੁੰਦਾ ਯੱਬ ਇਹਨਾਂ ਦਾ, ਵੇਚਦੇ ਆਪਦੀਆਂ, ਕਦੇ ਪਾਣੀ ਪਿਆਓ, ਕਦੇ ਪੱਠੇ ਪਵਾਓ ਇਹਨਾਂ ਨੂੰ।
ਟੀ ਫੰਡਰ ਮੱਝ ਵੇਚ ਲੋ।
ਚੰਗਾ ਹੋ ਗਿਆ ਬਾਈ ਤੁਸੀਂ ਆ ਗਏ ਆ, ਮੈਂ ਵੀ ਅੱਕਿਆ ਪਿਆ। ਆਜੋ, ਮੈਂ ਸਾਰੀਆਂ ਹੀ ਵੇਚ ਦੇਣੀਆਂ, ਆਜੋ।
ਲਿਆ ਦਿਖਾ ਬਾਈ ਕਿਹੜੀਆਂ ਮੱਝਾਂ ਤੇਰੀਆਂ।
ਉਹ ਕੀ ਗੱਲ ਹੋ ਗਈ ਭਾਊ, ਸਾਰੀਆਂ ਹੀ ਕਾਹਤੋਂ ਵੇਚਣ ਲੱਗਾ?
ਉਹ ਮੇਰੀ ਔਲਾਦ ਹੀ ਗੰਦੀ ਆ, ਭੈਣ ਚੋ ਪੱਠਾ ਨਹੀਂ ਪਾਉਂਦੀ, ਡੱਕਾ ਨਹੀਂ ਪਾਉਂਦੀ, ਨਾਲੇ ਮੈਂ ਪੱਠੇ ਪਾਵਾਂ, ਨਾਲੇ ਮੈਂ ਦਿਹਾੜੀ ਜਾਵਾਂ।
ਗੱਲ ਤੇਰੀ ਸੋਲਾਂ ਆਨੇ ਸੱਚ ਆ ਭਾਊ, ਅੱਜ ਕੱਲ ਪਸ਼ੂਆਂ ਨਾਲੋਂ ਵੱਧ ਜਵਾਕ ਕੁੱਤੇ ਰੱਖਦੇ ਆ।
ਉਹ ਬਾਹਲੀਆਂ ਗੱਲਾਂ ਨਾ ਮਾਰ, ਤੂੰ ਰੇਟ ਲਾ, ਆ ਜਾ।
ਅੱਛਾ ਭਾਊ, ਇਹ ਹੈ ਮਾਲ ਡੰਗਰ ਤੇਰਾ। ਹੁਣ ਤੇਰਾ ਪੱਕਾ ਇਰਾਦਾ ਸਾਰੇ ਹੀ ਵੇਚਣੇ ਆ?
ਸਾਰੇ ਹੀ ਵੇਚਣੇ ਆ।
ਲੱਖ ਰੁਪਈਆ ਦੇ ਦਿੰਨੇ ਆ, ਇਹ ਇੱਕਾ ਬਹਿਣੇ ਵੇਚ ਹੀ ਦੇਣੀਆਂ।
ਭਾਊ ਦੇਖ, ਜੇ ਤਾਂ ਤੇਰਾ ਇਰਾਦਾ ਵੇਚਣ ਦਾ ਏ, ਸਾਰੀਆਂ ਦਾ ਰੁਪਈਆ ਲੱਖ ਦੇ ਦਿਆਂਗੇ।
ਬੱਲੇ ਓ ਤੇਰੇ, ਇਹ ਭੇਡਾਂ ਖਰੀਦਣ ਲੱਗਿਆ?
ਫੇਰ ਤੂੰ ਆਵਦੇ ਮੂੰਹੋਂ ਦੱਸ ਦੇ ਕਿੰਨੇ ਚ ਦੇਣੀਆਂ।
ਮੇਰੀ ਗੱਲ ਸੁਣ ਲਓ, ਇੱਕੋ ਹੀ ਗੱਲ ਕਰਨੀ ਆ ਮੈਂ, ਰੁਪਈਆ ਢਾਈ ਲੱਖ ਲੈਣਾ, ਸਾਰੀਆਂ ਖੋਲ ਲੋ।
ਨਾ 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 ਭਾਊ, ਆਪਣੀ ਦਾਲ ਨਹੀਂ ਗਲਣੀ, ਇਹਨੇ ਤਾਂ ਤੇਰਾ ਮਾਲ ਹੀ ਨਹੀਂਗਾ। ਮੱਝ ਤਾਂ ਦੁੱਧ ਦੇਣ ਵਾਲੀ ਇੱਕ ਹੀ ਆ, ਬਾਕੀ ਸਾਰੀਆਂ ਫੰਡਰਾਂ ਐ। ਚੱਲ ਤੂੰ ਉਹਦਾ ਪੰਜ ਹਜ਼ਾਰ ਵੱਧ ਲੈ ਲਈ।
ਉਹ ਬੱਲੇ ਓ ਤੁਹਾਡੇ, ਕੋਈ ਵਪਾਰੀਆਂ ਵਾਲੀ ਗੱਲ ਕਰੋ, ਪੰਜ ਪੰਜ ਹਜ਼ਾਰ ਰੁਪਈਆ ਕਰਕੇ ਰੇਟ ਵਧਾਉਣੇ ਆ। ਇਹ ਸਬਜ਼ੀ ਖਰੀਦਣ ਆਏ ਆ ਇੱਥੇ?
ਉਹ ਭਾਊ, ਡੰਗਰਾਂ ਦੇ ਹਿਸਾਬ ਨਾਲ ਹੀ ਪੈਸੇ ਲੱਗਣੇ ਆ, ਤੂੰ ਬਹੁਤ ਹਾਥੀ ਵੇਚਣ ਲੱਗਾ ਸਾਨੂੰ।
ਚੱਲ ਐਂ ਕਰੋ ਫਿਰ, ਕੱਲੀ ਕੱਲੀ ਦਾ ਰੇਟ ਲਾਓ।
ਚੱਲ ਕੱਲੀ ਕੱਲੀ ਦਾ ਲਾ ਲਾ।
ਆਹ ਬੱਲੀ, ਇਹ ਦੂਜੇ ਸੂਏ ਆ, ਚਾਰ ਕਿਲੋ ਦੁੱਧ ਦਿੰਦੀ, ਪੰਜਾਂ ਮਹੀਨਿਆਂ ਦੀ ਗੱਭ ਆ, ਤੈਨੂੰ ਸੱਤਰ ਹਜ਼ਾਰ ਚ ਦੇ ਦੂੰਗਾ। ਉਹ ਪਰਲੀ ਪਹਿਲੇ ਸੂਏ ਹੈਗੀ ਆ, ਮੋਹਰਾ ਨਸਲ ਦੀ, ਉਹ ਤੁਹਾਨੂੰ ਨੱਬੇ ਹਜ਼ਾਰ ਚ ਦੇ ਦੂੰਗਾ। ਢਾਈ ਢਾਈ ਸਾਲ ਦੀਆਂ ਕੱਟੀਆਂ ਹੈਗੀਆਂ, ਇਹ ਤੁਹਾਨੂੰ ਚਾਲੀ ਹਜ਼ਾਰ ਚ ਦੇ ਦੂੰਗਾ। ਉਹ ਕਟਰੂ ਜਾਂ ਤੁਹਾਨੂੰ ਫ੍ਰੀ ਦੇ ਦੂੰਗਾ। ਦੋ ਲੱਖ ਚਾਲੀ ਹਜ਼ਾਰ ਰੁਪਿਆ ਬਣਦਾ, ਦੋ ਤੀਹ ਦਿਓ, ਦਿਓ ਪੈਸੇ ਤੇ ਖੋਲੋ ਸੰਗਲ। ਨਹੀਂ ਮੇਰਾ ਤਾਂ ਰੇਟ ਲੱਗਿਆ ਹੋਇਆ, ਪਿੰਡ ਵਾਲਾ ਵਪਾਰੀ ਮੈਨੂੰ ਦੋ ਪੈਂਤੀ ਦਿੰਦਾ।
ਨਾ ਨਾ ਭਾਊ, ਆਪਣੀ ਨਹੀਂ ਗੱਲ ਬਣਨੀ ਗੀ, ਕੱਟਿਆਂ ਨੇ ਇੰਨੇ ਭਾਅ 'ਚ ਕਿੱਥੇ ਖਰੀਦਣੀਆਂ, ਗਾਂਹ ਅਸੀਂ ਵੀ ਚਾਰ ਛੱਲੜ ਵੱਟਣੇ ਆ।
ਦੋ ਤੀਹ ਦਾ ਤੂੰ ਜ਼ਿਆਦਾ ਮੰਗਦਾ ਭਾਊ। ਚੱਲ ਯਾਰ, ਆਪਣੀ ਗੱਲ ਕਰਨੀ।
ਉਹ ਗੱਲ ਸੁਣੋ, ਦੋ ਵੀਹ ਦਿਓ, ਕੰਮ ਨਿਬੇੜੋ ਪਰੇ।
ਲੈ, ਬੁੜੇ ਨੇ ਤਾਂ ਮਿੰਟ ਮਾਰਿਆ ਏ, ਵਪਾਰੀ ਲੈ ਵੀ ਆਇਆ।
ਨਾ ਨਾ, ਡੇਢ ਤਾਂ ਬੜਾ ਥੋੜਾ।
ਉਹ ਬਾਪੂ, ਥੋੜਾ ਕਿੱਥੇ ਆ? ਤੂੰ ਵੇਚ ਕੇ ਕੰਮ ਨਿਬੇੜ, ਡੇਢ ਲੱਖ ਥੋੜਾ ਹੁੰਦਾ।
ਉਹ ਲੌਡੀ ਆਵਾ, ਤੈਨੂੰ ਬਾਹਲੀ ਅੱਗ ਲੱਗੀ ਆ।
ਮੈਨੂੰ ਕੀ ਆ, ਪਾਈ ਚੱਲ ਪੱਠੇ।
ਵੇਖ ਵੇਖ ਵਿਕਾਉਣ ਨੂੰ ਕਿੱਡਾ ਕਾਲਾ ਹੋਇਆ, ਕੰਮ ਦਾ ਡੱਕਾ ਤੋੜਨਾ ਨਹੀਂਗਾ। ਤੇਰੇ ਭਾ ਦਾ ਡੇਢ ਲੱਖ ਬਹੁਤ ਆ ਨਾ, ਮੈਨੂੰ ਪੁੱਛ ਕੇ ਵੇਖ, ਮੈਂ ਜਵਾਕਾਂ ਵਾਂਗੂ ਪਾਲੀਆਂ।
ਭਾਊ ਵੇਚਦੇ, ਮੁੰਡਾ ਤੇਰਾ ਸਹੀ ਕਹਿੰਦਾ।
ਉਹ ਜਾ ਜਾ, ਤੁਰ ਜੋ, ਛਿੱਤਰ ਨਾ ਖਾ ਲਿਆਇਓ ਕਿਤੇ।
ਉਹ ਭਾਊ, ਮਾਲ ਤੇਰਾ ਇੰਨੇ ਦਾ ਹੀ ਆ, ਸਾਡਾ ਵੀ ਰੋਜ਼ ਦਾ ਕੰਮ ਆ।
ਫਿਰ ਰੋਜ਼ ਛਿੱਤਰ ਹੀ ਖਾਂਦੇ ਹੋਵੋਗੇ ਤੁਸੀਂ। ਆ ਮੈਨੂੰ ਤਾਂ ਗੰਦੀ ਲਾਦ ਨੇ ਦੁਖੀ ਕੀਤਾ ਆ, ਸੋਨੇ ਵਰਗੇ ਪਸ਼ੂ ਆ, ਮੇਰੇ ਵੇਚਣ ਨੂੰ ਜੀ ਨਹੀਂ ਕਰਦਾ। ਉਹ ਗੱਲ ਸੁਣੋ ਓਏ, ਤੁਸੀਂ ਦਿਮਾਗ ਨਾ ਚੱਟੋ, ਦੋ ਲੱਖ ਰੁਪਈਆ ਦਿਓ ਤੇ ਨਿਬੇੜੋ ਕੰਮ।
ਬਾਈ, ਬੁੜੇ ਜਿਹੇ ਨੇ ਘਾਟੇ ਵਾਧੇ ਜੇ ਦੇ ਜਾਣੀਆਂ, ਇਹ ਘਰ ਦੇ ਤੋਂ ਦੁਖੀ ਆ।
ਬਸ ਆਪਾਂ ਵੀ ਰੇਟ ਥੱਲੇ ਹੀ ਸਿੱਟੀ ਆਉਣਾ। ਉਹ ਭਾਊ, ਰੁਪਈਆ ਇੱਕ ਲੱਖ ਸੱਠ ਹਜ਼ਾਰ ਲੈ ਲਾ ਤੇ ਲਿਆ ਫੜਾ ਦੇ ਸੰਗਲ।
ਉਹ ਤੁਰ ਜੋ, ਤੁਰ ਜੋ, ਤੁਹਾਡੇ ਖਰੀਦਾਂ ਦੇ ਇਰਾਦੇ ਨਹੀਂਗੇ। ਉਹ ਜਾਓ ਹੁਣ, ਹੁਣ ਡੋਕੇ ਲੈਣ ਨੂੰ ਖੜੇ ਆ।
ਚੱਲ ਭਾਊ, ਇੱਕ ਪੈਂਟ ਲੈ ਲਾ।
ਖੜ ਜੋ, ਤੁਹਾਡੀ ਵੱਡੇ ਵਪਾਰੀਆਂ ਦੀ ਭੈਣ ਨੂੰ। ਸਾਲੇ ਵੱਡੇ ਵਪਾਰੀ ਨਾ ਹੋਣ ਤਾਂ। ਪੰਜ ਮਿੰਟ ਹੋਰ ਰੁਕ ਜਾਂਦੇ ਨਾ, ਮੈਂ ਇੱਥੇ ਸੰਗਲ ਪਾ ਕੇ ਮੱਝਾਂ ਦੇ ਨਾਲ ਹੀ ਬੰਨ ਲੈਣੇ ਸੀਗੇ।